ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਇੱਕ ਨਿਗਰਾਨ ਕਮੇਟੀ, ਜਿਸ ਨੇ ਸ੍ਰੀ ਅਕਾਲੀ ਅਕਾਲ ਤਖਤ ਸਾਹਿਬ ਤੇ ਅਕਾਲੀ ਦਲ ਦੀ ਭਰਤੀ ਬਾਰੇ ਸਾਰੀ ਰਿਪੋਰਟ ਦੇਣੀ ਸੀ ਤੇ ਨਿਗਰਾਨੀ ਰੱਖਣੀ ਸੀ, ਉਸ ਨਿਗਰਾਨੀ ਕਮੇਟੀ ਦੇ ਬਾਬਤ ਜਦੋਂ ਅੱਜ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇੱਕ ਬਿਆਨ ਦਿੱਤਾ ਕਿ ਉਸ ਨਿਗਰਾਨੀ ਕਮੇਟੀ ਦੇ ਵਿੱਚ ਜੋ ਬੰਦੇ ਸਨ ਉਹ ਸਾਰੇ ਅਕਾਲੀ ਦਲ ਦੇ ਆਪਣੇ ਹੀ ਸਨ, ਚਾਹੇ ਉਹ ਐਮਐਲਏ ਹੋਣ, ਚਾਹੇ ਉਹਨਾਂ ਦੇ ਵਰਕਰ ਹੋਣ। ਉਸ ਤੋਂ ਬਾਅਦ ਜੋ ਅਸੀਂ ਗੱਲ ਕੀਤੀ ਗੁਰਪ੍ਰਤਾਪ ਸਿੰਘ ਵਡਾਲਾ ਜੀ ਨਾਲ, ਜੋ ਕਿ ਨਿਗਰਾਨ ਕਮੇਟੀ ਦੇ ਵਿੱਚ ਮੈਂਬਰ ਹਨ, ਉਹਨਾਂ ਨੇ ਕੀ ਜਵਾਬ ਦਿੱਤਾ, ਸੁਣੋ।
ਵੀਰ ਜੀ, ਇੱਦਾਂ ਹੈ ਕਿ ਸੱਤ ਮੈਂਬਰੀ ਕਮੇਟੀ ਦੇ ਵਿੱਚ ਤੁਸੀਂ ਜਿੱਦਾਂ ਕੱਲ ਸਿੰਘ ਸਾਹਿਬਾਨ ਦੇ ਨਾਲ ਗੱਲਬਾਤ ਕਰਕੇ ਆਏ ਹੋ, ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੀ ਇੱਕ ਬਿਆਨ ਦਿੰਦੇ ਨੇ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਕਿ ਉਹਦੇ ਵਿੱਚ ਜਿਹੜੇ ਬੰਦੇ ਨੇ ਉਹ ਸਾਰੇ ਹੀ ਬਾਦਲ ਦਲ ਦੇ ਪਹਿਲੇ ਹੀ ਬਣਾਏ ਹੋਏ ਨੇ, ਜਿਨ੍ਹਾਂ ਦੇ ਵਿੱਚ ਵਿਧਾਇਕ ਵੀ ਨੇ, ਜਦ ਕਿ ਉਹ ਸੱਤ ਮੈਂਬਰਾਂ ਦੇ ਵਿੱਚ ਤੁਸੀਂ ਹੋ, ਬਟ ਇੱਕ ਨਾਲ ਦੇਖਣਾ ਹੋਏਗਾ ਕਿ ਇਹ ਵੀ ਤਾਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੈ, ਕਿ ਇਹਦੇ ਵਿੱਚ ਸਿੰਘ ਸਾਹਿਬਾਨ ਨੇ ਜੋ ਗੱਲ ਕਹੀ ਹੈ ਉਹ ਸਹੀ ਕਹੀ ਹੈ? ਮੈਨੂੰ ਇਹਦਾ ਜਵਾਬ ਦੇ ਦੇਣਾ।
ਇੱਦਾਂ ਹੈ ਜੀ ਵੀ ਇਸ ਉਹਨਾਂ ਦੇ ਬਿਆਨ ਨੂੰ ਜਾਂ ਉਹਨਾਂ ਦੀ ਇਸ ਵਿਚਾਰ ਨੂੰ, ਤਕਰੀਰ ਨੂੰ ਪਤਾ ਨਹੀਂ ਕਿਉਂ ਬੇਵਜ੍ਹਾ ਤੋਂ ਇਹਨੂੰ ਕਿਸੇ ਹੋਰ ਭਾਵਨਾ ਦੇ ਨਾਲ ਦੇਖਿਆ ਜਾ ਰਿਹਾ। ਜਿਹੜੀ ਸੱਤ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ, ਉਹਦਾ ਮੰਤਵ ਇਹ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਨਵੇਂ ਸਿਰੇ ਤੋਂ ਭਰਤੀ ਆਰੰਭ ਕਰਨਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜਥੇਬੰਦਕ ਢਾਂਚੇ ਨੂੰ ਕਾਇਮ ਕਰਨਾ ਤੇ ਪ੍ਰਧਾਨ ਦੀ ਚੋਣ ਕਰਾਉਣੀ ਸੋ ਜੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਇਸ ਸੱਤ ਮੈਂਬਰੀ ਕਮੇਟੀ ਨੇ ਆਪਣੀ ਸੇਵਾ ਕਰਨੀ ਸੀ ਤੇ ਇਹ ਤਾਂ ਨੈਚੁਰਲ ਆ ਵੀ ਉਹ ਸਾਰੇ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੇ ਹੀ ਹੋਣਗੇ ਉਹਨਾਂ ਨੇ ਉਹਨਾਂ ਦਾ ਕਹਿਣ ਦਾ ਮਤਲਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਇਹ ਹੋਣਾ ਕਿ ਇਸ ਦੇ ਬਾਵਜੂਦ ਕਿ ਉਹ ਸਾਰੇ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੇ ਸੀ ਤੇ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਸੀ ਲੇਕਿਨ ਉਹਦੇ ਬਾਵਜੂਦ ਵੀ ਇਹਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਨਹੀਂ ਦਿੱਤੀ।
ਜੀ, ਜੀ। ਜੀ। ਜੀ ਜੀ, ਠੀਕ ਜੀ।
ਇਹਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ, ਜਿਸ ਦਾ ਮੰਤਵ ਸੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨਾ, ਇਹਨਾਂ ਨੇ ਭਰਤੀ ਉਸ ਕਮੇਟੀ ਤੋਂ ਆਰੰਭ ਤਾਂ ਕੀ ਕਰਾਉਣੀ ਸੀ, ਇਹਨਾਂ ਨੇ ਆਪਣੇ ਮਨਮਰਜ਼ੀ ਦੇ ਨਾਲ ਆਪਣੀ ਭਰਤੀ ਸ਼ੁਰੂ ਕਰਕੇ ਤੇ ਆਪਣਾ ਇੱਕ ਨਵਾਂ ਵੱਖਰਾ ਰਾਹ ਇਹਨਾਂ ਨੇ ਇਖਤਿਆਰ ਕਰ ਲਿਆ, ਜਿਹੜਾ ਕਿ ਅਕਾਲ ਤਖਤ ਸਾਹਿਬ ਦੇ ਨਾਲ ਸਿੱਧਾ ਟਕਰਾਅ ਵਾਲਾ ਰਾਹ ਸੀਗਾ।
ਹਾਂਜੀ, ਹੂੰ, ਠੀਕ ਹੈ। ਵਡਾਲਾ ਜੀ, ਵਡਾਲਾ ਜੀ, ਮੈਂ ਤੁਹਾਡੇ ਗੱਲ, ਹਾਂਜੀ ਹਾਂਜੀ ਹਾਂਜੀ, ਕਰੋ ਕਰੋ ਗੱਲ ਕਰੋ।
ਇਸ ਬਿਆਨ ਨੂੰ ਏਦਾਂ ਦੇਖਿਆ ਜਾਵੇ।
ਇਸ ਬਿਆਨ ਨੂੰ ਇਦਾਂ ਦੇਖਿਆ ਜਾਵੇ ਨਾ ਕਿ ਉਹਨਾਂ ਨੇ ਕੋਈ ਸੱਤ ਮੈਂਬਰੀ ਕਮੇਟੀ ਬਾਰੇ ਕੋਈ ਹੋਰ ਕਿਸੇ ਅੰਦਾਜ਼ ਨਾਲ ਜਾਂ ਭਾਵਨਾ ਨਾਲ ਗੱਲ ਕੀਤੀ ਆ।
ਠੀਕ ਹੈ।
ਉਹਨਾਂ ਨੇ ਜੋ ਆਖਿਆ ਸਹੀ ਆਖਿਆ। ਅਕਾਲੀ ਦਲ ਦੇ ਮੈਂਬਰ ਨੇ ਅਕਾਲੀ ਦਲ ਵਾਸਤੇ ਕੰਮ ਕਰਨਾ ਸੀਗਾ, ਲੇਕਿਨ ਉਹਨਾਂ ਨੂੰ ਉਸ ਕਮੇਟੀ ਨੂੰ ਕੰਮ ਨਹੀਂ ਕਰਨ ਦਿੱਤਾ।
ਠੀਕ,
ਅਗਲੀ ਜਿਹੜੀ ਤੁਸੀਂ ਗੱਲ ਪੁੱਛੀ ਆ ਕਿ ਉਹ ਕਹਿੰਦੇ ਮੈਂ ਆਪਣੇ ਕੁਰਬਾਨੀ ਦੇਣ ਨੂੰ ਤਿਆਰ ਆ, ਇਹ ਤਾਂ ਉਹਨਾਂ ਦੀ ਇਹ ਜਜ਼ਬੇ ਦੀ ਦਾਤ ਦੇਣੀ ਚਾਹੀਦੀ ਆ। ਇੱਦਾਂ ਦਾ ਜਜ਼ਬਾ ਸਾਰੇ ਗੁਰਸਿੱਖਾਂ 'ਚ, ਸਿੱਖ ਪੰਥ 'ਚ, ਗੁਰੂ ਨਾਨਕ ਨਾਮ ਲੇਵਾ ਸੰਗਤ ਵਿੱਚ ਚਾਹੀਦਾ ਆ, ਤਾਂ ਕਿ ਆਪਾਂ ਕੋਈ ਆਪਣਾ ਕੋਈ ਨਿੱਜੀ ਸਵਾਰਥ ਨਾ ਹੋਵੇ, ਆਪਣਾ ਕੋਈ ਨਿੱਜੀ ਉਹ ਨਾ ਹੋਵੇ, ਲਾਲਸਾ ਨਾ ਹੋਵੇ ਕਿਸੇ ਗੱਲ ਦੀ, ਕਿਸੇ ਅਹੁਦੇ ਦੀ, ਤੇ ਆਪਾਂ ਨੂੰ ਕੁਰਬਾਨੀ ਦੇਣ ਦੀ ਲੋੜ ਪਵੇ ਤਾਂ ਆਪਾਂ ਕੁਰਬਾਨੀ ਦੇ ਸਕਦੇ ਹਾਂ ਪੰਥ ਖਾਤਰ।
ਹਾਂਜੀ ਜੀ। ਉਹਨਾਂ ਨੇ ਇਹ ਕਿਹਾ ਜੀ, ਉਹਨਾਂ ਨੇ ਕਿਹਾ ਜੀ ਦੋ ਦਸੰਬਰ ਵਾਲਾ ਜਿਹੜਾ ਫਸੀਲ ਦਾ ਹੁਕਮਨਾਮਾ ਉਹ ਅਗਰ ਪੂਰਾ ਨਾ ਹੋਇਆ ਤੇ ਉਹਦੇ ਲਈ ਕੁਰਬਾਨੀ ਵੀ ਦੇਣੀ ਪਈ ਤੇ ਕੁਰਬਾਨੀ ਦੇਵਾਂਗੇ, ਪਰ ਆਪਾਂ ਉਹ ਹੁਕਮਨਾਮਾ ਜਿਹੜਾ ਉਹ ਇਨ ਬਿਨ ਹੀ ਮਨਾਵਾਂਗੇ।
ਮਤਲਬ ਦੇਖੋ,
ਜਿੱਦਾਂ ਤੁਸੀਂ ਕੱਲ੍ਹ ਤੁਹਾਡੀ ਵੀ ਉੱਥੋਂ ਮੈਂ ਇੱਕ ਬਾਈਟ ਤੁਹਾਡੀ ਵੀ ਆਈ ਸੀ ਨਾ ਅੰਮ੍ਰਿਤਸਰ, ਜਦੋਂ ਤੁਸੀਂ ਗਏ ਸੀਗੇ ਸਿੰਘ ਸਾਹਿਬਾਨ ਨਾਲ ਤੁਹਾਡੀ ਗੱਲ ਹੋਈ ਸੀ, ਉਸ ਤੋਂ ਬਾਅਦ ਤੁਹਾਡੇ ਵੀ ਵਿਚਾਰ ਇਹੀ ਸੀ ਵੀ ਟਕਰਾਅ ਦੀ ਸਥਿਤੀ ਪੈਦਾ ਨਾ ਕਰੋ ਤੇ ਉਹ ਇਨ ਬਿਨ ਲਾਗੂ ਹੋਣੇ, ਸਿੰਘ ਸਾਹਿਬਾਨ ਨੇ ਕਿਹਾ ਵੀ ਸਾਨੂੰ ਵਿਸ਼ਵਾਸ ਦਿਵਾਇਆ।
ਹਾਂਜੀ,
ਉਹੀ ਅੱਜ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ ਵੀ ਕਿ ਉਹ ਆਪਾਂ ਇਨ ਬਿਨ ਲਾਗੂ ਕਰਾਉਣੇ ਆ।
ਦੇਖੋ ਇਹ ਤਾਂ ਬਹੁਤ ਉਹਨਾਂ ਨੇ ਵੱਡੀ ਗੱਲ ਆਖੀ ਆ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵੀ ਸਿੱਖ ਪੰਥ ਕੋਈ ਵੀ ਹੁਕਮਨਾਮਾ ਜਾਰੀ ਹੋਵੇ ਤਾਂ ਉੱਤੇ ਪਹਿਰਾ ਦਿੰਦਾ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਕਮਨਾਮਿਆਂ ਨੂੰ ਲਾਗੂ ਕਰਾਉਂਦੀ ਆ।
ਜੀ
ਜੇ ਹੁਣ ਇੱਕ ਧੜਾ ਜਾਂ ਕੁਝ ਲੀਡਰ ਉਹਦੇ ਵਿੱਚ ਰੁਕਾਵਟਾਂ ਖੜੀਆਂ ਕਰ ਰਹੇ ਨੇ ਜਿਹੜੀਆਂ ਕਿ ਉਹਨਾਂ ਨੂੰ ਚਾਹੀਦੀਆਂ ਨਹੀਂ ਸੀਗੀਆਂ, ਜੇ ਉਹ ਪੰਥ ਦੇ ਆਗੂ ਸਨ ਤਾਂ ਉਹਨਾਂ ਨੂੰ ਸਿੱਖ ਪੰਥ ਦੀ ਪਰੰਪਰਾ, ਰਵਾਇਤ ਤੇ ਸਾਡਾ ਜਿਹੜਾ ਸਿਧਾਂਤ ਹੈ ਮੀਰੀ ਪੀਰੀ ਦਾ, ਉਹਨਾਂ ਨੂੰ ਉੱਤੇ ਪਹਿਰਾ ਦੇਣ ਦੀ ਦੀ ਲੋੜ ਸੀਗੀ, ਪਰ ਨਹੀਂ ਉਹ ਕਰ ਰਹੇ।
ਜੀ ਜੀ
ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇਹ ਕਹਿਣਾ ਪਿਆ ਵੀ ਉਹ ਉਹ ਕੁਰਬਾਨੀ ਦੇ ਸਕਦੇ ਆ ਕਰਕੇ ਉਹ ਉਸ ਆਪਣੇ ਜਿਹੜੇ ਹੁਕਮਨਾਮੇ ਜਾਰੀ ਹੋਏ ਸਨ ਸਿੰਘ ਸਾਹਿਬਾਨ ਦੇ ਜਿਹੜੇ ਪੰਜ ਮੈਂਬਰੀ ਉਹਨਾਂ ਦੀ ਸੀਗੀ ਆਪਣੇ ਸਿੰਘ ਸਾਹਿਬਾਨ ਦੀ ਆਪਣਾ ਉਹਨਾਂ ਦਾ ਕਹਿ ਲਓ ਆਪਣਾ ਕਮੇਟੀ, ਉਹਦੇ ਉਹ ਉਹ ਪੰਜ ਸਿੰਘ ਸਾਹਿਬਾਨ ਵਿੱਚੋਂ ਇੱਕ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਸਨ ਪੰਜ ਸਿੰਘ ਸਾਹਿਬਾਨ ਵਿੱਚੋਂ।
ਹਾਂਜੀ ਜੀ, ਠੀਕ ਹੈ, ਬਿਲਕੁਲ ਜੀ,
ਇਸ ਕਰਕੇ ਉਹਨਾਂ ਨੇ ਕਿਹਾ ਤੇ ਉਸ ਗੱਲ ਦੀ ਸਾਰਿਆਂ ਨੂੰ ਦਾਦ ਦੇਣੀ ਚਾਹੀਦੀ ਆ, ਉਸ ਗੱਲ ਤੇ ਸਭ ਨੂੰ ਫਖਰ ਆ ਕਿ ਏਡੀ ਵੱਡੀ ਗੱਲ ਆਖੀ ਉਹਨਾਂ ਨੇ।
ਠੀਕ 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 ਹੈ ਜੀ। ਤੇ ਇੱਕ ਜਾਂਦੇ ਜਾਂਦੇ ਵਡਾਲਾ ਜੀ, ਇੱਕ ਮੈਨੂੰ ਗੱਲ ਦੱਸਣਾ, ਕੱਲ੍ਹ ਜਦੋਂ ਤੁਸੀਂ ਮੁਲਾਕਾਤ ਕਰਕੇ ਆਏ ਹੋ ਪੰਜ ਮੈਂਬਰ ਜਿਹੜੇ, ਕਿਉਂਕਿ ਇੱਕ ਗਿਆਨੀ ਆਪਣਾ ਧਾਮੀ ਜੀ ਤੇ ਕਿਰਪਾਲ ਸਿੰਘ ਬਡੂੰਗਰ ਜੀ ਤਾਂ ਆਪਣੇ ਆਪ ਨੂੰ ਫਾਰਗ ਕਰਨ ਲਈ ਉਹਨਾਂ ਨੇ ਬੇਨਤੀ ਕਰਤੀ ਸੀ ਨਾ, ਉਹ ਤਾਂ ਤੁਹਾਡੇ ਤੋਂ ਵਾਂਝੇ ਜਿਹੇ ਹੋ ਗਏ, ਹਾਲੇ ਤੁਰਦੇ ਪਏ ਆ, ਜਦਕਿ ਆਦੇਸ਼ ਵੀ ਹੋ ਚੁੱਕਾ ਸਿੰਘ ਸਾਹਿਬਾਨ ਦਾ। ਪਰ ਤੁਹਾਨੂੰ ਭਰਤੀ ਬਾਰੇ ਕੋਈ ਨਵੀਂ ਗੱਲ ਉਹਨਾਂ ਨੇ ਸਿੰਘ ਸਾਹਿਬਾਨ ਨੇ ਕੋਈ ਭਰੋਸਾ ਦਵਾਇਆ ਕਿ ਉਹ ਜਿਹੜੀ ਪੁਰਾਣੀ ਭਰਤੀ, ਜਿਵੇਂ ਚੀਮਾ ਜੀ ਕਹਿ ਰਹੇ ਨੇ ਕਿ ਅਸੀਂ ਇਕੱਤੀ ਲੱਖ ਬੰਦਾ ਭਰਤੀ ਕਰ ਲਿਆ, ਉਹ ਭਰਤੀ ਦਾ ਹੁਣ ਜੋ ਮੋਟਿਵ ਉਹ ਕਿੱਦਾਂ ਆਪਾਂ ਉਹਨੂੰ ਕੀ ਪ੍ਰੋਸੀਜਰ ਉਹਦਾ ਕੀ ਰਹੇਗਾ?
ਇਹਦੇ ਬਾਰੇ ਗਿਆਨੀ ਰਘਬੀਰ ਸਿੰਘ ਜੀ ਨਾਲ ਅਸੀਂ ਸਾਰੀ ਬੜੇ ਵਿਸਥਾਰ ਸਹਿਤ ਵਿਚਾਰ ਕੀਤੀ ਆ। ਉਹਨਾਂ ਨੂੰ ਜਿਹੜੀ ਆ ਸੱਤ ਮੈਂਬਰੀ ਕਮੇਟੀ ਦੀਆਂ ਮੀਟਿੰਗਾਂ ਹੋਈਆਂ ਜਾਂ ਪੰਜ ਮੈਂਬਰੀ ਕਮੇਟੀ ਦੀ ਇੱਕ ਮੀਟਿੰਗ ਹੋਈ, ਉਹਦੇ ਬਾਰੇ ਸਾਰਾ ਉਹਨਾਂ ਨੂੰ ਜਾਣਕਾਰੀ ਦਿੱਤੀ ਆ ਸਿੰਘ ਸਾਹਿਬ ਨੂੰ, ਤੇ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਆਦੇਸ਼ ਕਰਾਂਗੇ, ਅਸੀਂ ਉਸ ਆਦੇਸ਼ ਦੀ ਉਡੀਕ ਵਿੱਚ ਆ। ਹੁਣ ਸਿੰਘ ਸਾਹਿਬ ਜੋ ਦੋ ਤਰੀਕ ਦੇ ਹੁਕਮਨਾਮੇ ਜਾਰੀ ਹੋਏ ਸਨ, ਉਹਦੇ ਆਪਣੇ ਸੰਦਰਭ ਵਿੱਚ ਉਹਨਾਂ ਨੇ ਸਿੱਖ ਪੰਥ ਲਈ ਆਦੇਸ਼ ਜਾਰੀ ਕਰਨਾ ਆ। ਜਿਹੜਾ ਆਦੇਸ਼ ਜਾਰੀ ਕਰਨਗੇ ਉਹ 'ਤੇ ਆਪਾਂ ਉਹਦੀ ਪਾਲਣਾ ਕਰਾਂਗੇ, ਉਹ 'ਤੇ ਪਹਿਰਾ ਦੇਵਾਂਗੇ।
ਠੀਕ ਹੈ। ਤਾਂ ਇੱਕ ਸਰ ਜੀ, ਤੁਹਾਡੇ ਨਾਲ ਕੋਈ ਅਗਲੀ ਮੀਟਿੰਗ ਰੱਖੀ ਗਈ ਹੈ?
ਨਹੀਂ, ਕੋਈ ਨਹੀਂ ਹੁੰਦਾ, ਉਹਨਾਂ ਦਾ ਸਿੰਘ ਸਾਹਿਬ ਦਾ ਆਦੇਸ਼ ਆਊਗਾ, ਕੋਈ ਮੀਟਿੰਗ ਨਹੀਂ ਰੱਖੀ ਅਜੇ।
ਸੋਸ਼ਲ ਮੀਡੀਆ ਤੇ ਬੜਾ ਬਾਜ਼ਾਰ ਗਰਮ ਹੈ ਕਿ ਧਾਮੀ ਜੀ ਨਾਲ ਸਿੰਘ ਸਾਹਿਬਾਨ ਇਕੱਲੇ ਮੀਟਿੰਗ ਕਰ ਸਕਦੇ ਆ, ਕੀ ਉਹਦੇ 'ਚ ਕੋਈ ਸੱਚ ਹੈ?
ਉਹ ਦੇਖੋ, ਧਾਮੀ ਜੀ ਨਾਲ ਤਾਂ ਕਰ ਸਕਦੇ। ਨਹੀਂ, ਕੋਈ ਨਹੀਂ ਹੁੰਦਾ, ਉਹਨਾਂ ਦਾ ਸਿੰਘ ਸਾਹਿਬ ਦਾ ਆਦੇਸ਼ ਆਊਗਾ, ਕੋਈ ਮੀਟਿੰਗ ਨਹੀਂ ਰੱਖੀ ਅਜੇ।
ਸੋਸ਼ਲ ਮੀਡੀਆ ਤੇ ਬੜਾ ਬਾਜ਼ਾਰ ਗਰਮ ਹੈ ਕਿ ਧਾਮੀ ਜੀ ਨਾਲ ਸਿੰਘ ਸਾਹਿਬਾਨ ਇਕੱਲੇ ਮੀਟਿੰਗ ਕਰ ਸਕਦੇ ਆ, ਕੀ ਉਹਦੇ 'ਚ ਕੋਈ ਸੱਚ ਹੈ?
ਉਹ ਦੇਖੋ, ਧਾਮੀ ਜੀ ਨਾਲ ਤਾਂ ਕਰ ਸਕਦੇ ਆ। ਧਾਮੀ ਜੀ ਕਰਕੇ ਉਹਨਾਂ ਨੇ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਸੀ ਮੈਨੂੰ ਫਾਰਗ ਕਰ ਦਿਓ ਸੱਤ ਮੈਂਬਰੀ ਤੋਂ, ਤੇ ਸਿੰਘ ਸਾਹਿਬ ਨੇ ਉਹਨਾਂ ਨੂੰ ਕਿਹਾ ਸੀ ਨਹੀਂ, ਤੁਸੀਂ ਆਪਣਾ ਇਹ ਜਿਹੜਾ ਹੈਗਾ ਆ ਸੱਤ ਮੈਂਬਰੀ ਕਮੇਟੀ ਦੀ ਜ਼ਿੰਮੇਵਾਰੀ ਉਹਨੂੰ ਨਿਭਾਓ। ਤੇ ਹੋ ਸਕਦਾ ਉਹਨਾਂ ਦੀ ਸਿੰਘ ਸਾਹਿਬ ਦੀ ਧਾਮੀ ਸਾਹਿਬ ਨਾਲ ਮੀਟਿੰਗ ਹੋਵੇ, ਇਹਦੇ ਬਾਰੇ ਮੈਂ ਨਹੀਂ ਕਹਿ ਸਕਦਾ, ਪਰ ਸਾਡੀ ਕੋਈ ਹਜੇ ਹੋਰ ਮੀਟਿੰਗ ਨਹੀਂ।
ਠੀਕ।
ਅਸੀਂ ਤਾਂ ਹੁਣ ਜੋ ਆਦੇਸ਼ ਹੋਊਗਾ ਸਿੰਘ ਸਾਹਿਬ ਦਾ, ਆਪਣੇ ਸਿੰਘ ਸਾਹਿਬਾਨ ਦਾ, ਅਸੀਂ ਉੱਤੇ ਪਹਿਰਾ ਦੇਵਾਂਗੇ।
ਤੇ ਤੁਹਾਡੀ ਵੈਸੇ ਗੱਲ ਹੋਈ ਕੋਈ ਧਾਮੀ ਜੀ ਨਾਲ ਉੱਦਾਂ ਫੋਨ ਤੇ ਉਸ ਤੋਂ ਬਾਅਦ?
ਜਿਸ ਦਿਨ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਸੀ ਉਦੋਂ ਦੀ ਗੱਲ ਹੋਈ ਹੈ, ਉਸ ਤੋਂ ਬਾਅਦ ਨਹੀਂ ਗੱਲ ਹੋਈ ਕੋਈ।
ਠੀਕ ਹੈ ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ ਜੀ, ਸਾਨੂੰ ਧੰਨਵਾਦ ਦਾ। ਫਿਰ ਕਿਸੇ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨ ਲਈ ਤੁਹਾਨੂੰ ਯਾਦ ਕਰਾਂਗੇ। ਧੰਨਵਾਦ ਜੀ।
ਮਿਹਰਬਾਨੀ ਜੀ, ਮਿਹਰਬਾਨੀ।
ਇਹ ਸਨ ਜੀ ਕੁਲਦੀਪ ਸਿੰਘ।
ਵਡਾਲਾ ਜੀ ਦੇ ਬੇਟੇ ਗੁਰਪ੍ਰਤਾਪ ਸਿੰਘ ਵਡਾਲਾ, ਜੋ ਕਿ ਸੱਤ ਮੈਂਬਰੀ ਕਮੇਟੀ ਦੇ ਵਿੱਚ ਨੇ। ਹੁਣ ਆਓ ਤੁਹਾਨੂੰ ਸੁਣਾ ਦਿੰਦੇ ਹਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਉਹ ਵੀਡੀਓ ਜਿਸ ਵਿੱਚ ਉਹਨਾਂ ਨੇ ਸ਼ਹਾਦਤ ਸੰਬੰਧੀ ਗੱਲ ਕੀਤੀ ਹੈ।
ਸਾਰੇ ਇਹਨਾਂ ਦੇ ਬੰਦੇ ਨੇ ਜਿਹੜੇ ਅਕਾਲੀ ਦਲ ਦੇ ਵਿੱਚ ਲੀਡਰ ਰਹੇ ਨੇ, ਐਮਐਲਏ ਜਿਨ੍ਹਾਂ ਨੂੰ ਬਣਾਇਆ ਹੈ, ਜਿਨ੍ਹਾਂ ਨੂੰ ਚੇਅਰਮੈਨ ਬਣਾਇਆ ਹੈ, ਜਿਨ੍ਹਾਂ ਨੂੰ ਮੰਤਰੀ ਬਣਾਇਆ ਹੈ, ਉਹੀ ਤਾਂ ਬੰਦੇ ਨੇ ਸੱਤ ਮੈਂਬਰੀ ਕਮੇਟੀ 'ਚ। ਨਾ ਤਾਂ ਅਸਮਾਨ ਤੋਂ ਉਤਾਰਿਆ, ਨਾ ਪਤਾਲ ਚੋਂ ਕੱਢੇ ਆ।
ਤੁਹਾਡੇ ਬਾਰੇ ਚਰਚਾਵਾਂ ਚੱਲ ਰਹੀਆਂ ਕਿ ਰਾਜਨੀਤੀ ਵਿੱਚ ਐਂਟਰੀ ਹੋ ਸਕਦੀ।
ਨਾ ਨਾ, ਬਿਲਕੁਲ ਨਹੀਂ ਜੀ। ਅਸੀਂ ਧਰਮ ਦੇ ਵਿਦਿਆਰਥੀ ਹਾਂ, ਧਰਮ ਦਾ ਪ੍ਰਚਾਰ ਕਰਨਾ ਸਾਡਾ ਫਰਜ਼ ਹੈ। ਔਰ ਇੱਕ ਗੱਲ ਮੈਂ ਕਹਿ ਦਾਂ ਕਿ ਦੋ ਦਸੰਬਰ ਨੂੰ ਜਿਹੜਾ ਹੁਕਮਨਾਮਾ ਹੋਇਆ, ਉਹਨੂੰ ਇਨ ਬਿਨ ਲਾਗੂ ਕਰਵਾਉਣ ਦੇ ਲਈ ਅਸੀਂ ਯਤਨ ਕਰਾਂਗੇ। ਇਹਦੇ ਲਈ ਸਾਨੂੰ ਭਾਵੇਂ ਸ਼ਹੀਦੀ ਦੇਣੇ ਪਵੇ। ਇਹਨਾਂ ਦੇ ਬੰਦੇ ਆ ਜੀ, ਇਹਨਾਂ ਨੇ ਅਕਾਲੀ ਦਲ 'ਚ ਸ਼ਾਮਲ ਕੀਤੇ ਆ। ਦੱਸੋ, ਕੋਈ ਕਾਂਗਰਸ ਦਾ ਬੰਦਾ ਹੈ ਉਹਦੇ ਵਿੱਚ? ਕੋਈ ਬੀਜੇਪੀ ਦਾ ਹੈ ਜੀ? ਕੋਈ ਉਹਦੇ 'ਚ ਆਮ ਆਦਮੀ ਪਾਰਟੀ ਦਾ ਬੰਦਾ ਹੈ ਜੀ?
ਸਾਰੇ ਇਹਨਾਂ ਦੇ ਬੰਦੇ ਨੇ ਜਿਹੜੇ ਅਕਾਲੀ ਦਲ ਦੇ ਵਿੱਚ ਲੀਡਰ ਰਹੇ ਨੇ, ਐਮਐਲਏ ਜਿਨ੍ਹਾਂ ਨੂੰ ਬਣਾਇਆ ਹੈ, ਜਿਨ੍ਹਾਂ ਨੂੰ ਚੇਅਰਮੈਨ ਬਣਾਇਆ ਹੈ, ਜਿਨ੍ਹਾਂ ਨੂੰ ਮੰਤਰੀ ਬਣਾਇਆ ਹੈ, ਉਹੀ ਤਾਂ ਬੰਦੇ ਨੇ ਸੱਤ ਮੈਂਬਰੀ ਕਮੇਟੀ 'ਚ। ਨਾ ਤਾਂ ਅਸਮਾਨ ਤੋਂ ਉਤਾਰਿਆ, ਨਾ ਪਤਾਲ ਚੋਂ ਕੱਢੇ ਆ।
ਤੁਹਾਡੇ ਬਾਰੇ ਚਰਚਾਵਾਂ ਚੱਲ ਰਹੀਆਂ ਕਿ ਰਾਜਨੀਤੀ 'ਚ ਐਂਟਰੀ ਹੋ ਸਕਦੀ?
ਨਾ ਨਾ, ਬਿਲਕੁਲ ਨਹੀਂ ਜੀ। ਅਸੀਂ ਧਰਮ ਦੇ ਵਿਦਿਆਰਥੀ ਹਾਂ, ਧਰਮ ਦਾ ਪ੍ਰਚਾਰ ਕਰਨਾ ਸਾਡਾ ਫਰਜ਼ ਹੈ। ਪਰ ਇੱਕ ਗੱਲ ਮੈਂ ਕਹਿ ਦਾਂ ਕਿ ਦੋ ਦਸੰਬਰ ਨੂੰ ਜਿਹੜਾ ਹੁਕਮਨਾਮਾ ਹੋਇਆ, ਉਹਨੂੰ ਇਨ ਬਿਨ ਲਾਗੂ ਕਰਵਾਉਣ ਦੇ ਲਈ ਅਸੀਂ ਯਤਨ ਕਰਾਂਗੇ। ਇਹਦੇ ਲਈ ਸਾਨੂੰ ਭਾਵੇਂ ਸ਼ਹੀਦੀ ਦੇਣੇ ਪਵੇ। ਇਹਨਾਂ ਦੇ ਬੰਦੇ ਆ ਜੀ, ਇਹਨਾਂ ਨੇ ਅਕਾਲੀ ਦਲ 'ਚ ਸ਼ਾਮਲ ਕੀਤੇ ਆ। ਦੱਸੋ, ਕੋਈ ਕਾਂਗਰਸ ਦਾ ਬੰਦਾ ਹੈ ਉਹਦੇ ਵਿੱਚ? ਕੋਈ ਬੀਜੇਪੀ ਦਾ ਹੈ ਜੀ? ਕੋਈ ਉਹਦੇ 'ਚ ਆਮ ਆਦਮੀ ਪਾਰਟੀ ਦਾ ਬੰਦਾ ਹੈ ਜੀ? ਸਾਰੇ ਇਹਨਾਂ ਦੇ ਬੰਦੇ ਨੇ ਜਿਹੜੇ ਅਕਾਲੀ ਦਲ ਦੇ ਵਿੱਚ ਲੀਡਰ ਰਹੇ ਨੇ, ਐਮਐਲਏ ਜਿਨ੍ਹਾਂ ਨੂੰ ਬਣਾਇਆ ਹੈ, ਜਿਨ੍ਹਾਂ ਨੂੰ ਚੇਅਰਮੈਨ ਬਣਾਇਆ ਹੈ, ਜਿਨ੍ਹਾਂ ਨੂੰ ਮੰਤਰੀ ਬਣਾਇਆ ਹੈ, ਉਹੀ ਤਾਂ ਬੰਦੇ ਨੇ ਸੱਤ ਮੈਂਬਰੀ ਕਮੇਟੀ 'ਚ। ਨਾ ਤਾਂ ਅਸਮਾਨ ਤੋਂ ਉਤਾਰਿਆ, ਨਾ ਪਤਾਲ।
ਇਹ ਸਨ ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਜੋ ਇਹ ਗੱਲ ਕੀਤੀ ਹੈ ਕਿ ਦੋ ਦਸੰਬਰ ਦੇ ਜੋ ਹੁਕਮਨਾਮੇ ਫਸੀਲ ਤੋਂ ਕੀਤੇ।
ਸਾਰੇ ਇਹਨਾਂ ਦੇ ਬੰਦੇ ਨੇ ਜਿਹੜੇ ਅਕਾਲੀ ਦਲ ਦੇ ਵਿੱਚ ਲੀਡਰ ਰਹੇ ਨੇ, ਐਮਐਲਏ ਜਿਨ੍ਹਾਂ ਨੂੰ ਬਣਾਇਆ ਹੈ, ਜਿਨ੍ਹਾਂ ਨੂੰ ਚੇਅਰਮੈਨ ਬਣਾਇਆ ਹੈ, ਜਿਨ੍ਹਾਂ ਨੂੰ ਮੰਤਰੀ ਬਣਾਇਆ ਹੈ, ਉਹੀ ਤਾਂ ਬੰਦੇ ਨੇ ਸੱਤ ਮੈਂਬਰੀ ਕਮੇਟੀ 'ਚ। ਨਾ ਤਾਂ ਅਸਮਾਨ ਤੋਂ ਉਤਾਰਿਆ, ਨਾ ਪਤਾਲ ਚੋਂ ਕੱਢੇ ਆ।
ਤੁਹਾਡੇ ਬਾਰੇ ਚਰਚਾਵਾਂ ਚੱਲ ਰਹੀਆਂ ਕਿ ਰਾਜਨੀਤੀ 'ਚ ਐਂਟਰੀ ਹੋ ਸਕਦੀ?
ਨਾ ਨਾ, ਬਿਲਕੁਲ ਨਹੀਂ ਜੀ। ਅਸੀਂ ਧਰਮ ਦੇ ਵਿਦਿਆਰਥੀ ਹਾਂ, ਧਰਮ ਦਾ ਪ੍ਰਚਾਰ ਕਰਨਾ ਸਾਡਾ ਫਰਜ਼ ਹੈ। ਪਰ ਇੱਕ ਗੱਲ ਮੈਂ ਕਹਿ ਦਾਂ ਕਿ ਦੋ ਦਸੰਬਰ ਨੂੰ ਜਿਹੜਾ ਹੁਕਮਨਾਮਾ ਹੋਇਆ, ਉਹਨੂੰ ਇਨ ਬਿਨ ਲਾਗੂ ਕਰਵਾਉਣ ਦੇ ਲਈ ਅਸੀਂ ਯਤਨ ਕਰਾਂਗੇ। ਇਹਦੇ ਲਈ ਸਾਨੂੰ ਭਾਵੇਂ ਸ਼ਹੀਦੀ ਦੇਣੇ ਪਵੇ। ਇਹਨਾਂ ਦੇ ਬੰਦੇ ਆ ਜੀ, ਇਹਨਾਂ ਨੇ ਅਕਾਲੀ ਦਲ 'ਚ ਸ਼ਾਮਲ ਕੀਤੇ ਆ। ਦੱਸੋ, ਕੋਈ ਕਾਂਗਰਸ ਦਾ ਬੰਦਾ ਹੈ ਉਹਦੇ ਵਿੱਚ? ਕੋਈ ਬੀਜੇਪੀ ਦਾ ਹੈ ਜੀ? ਕੋਈ ਉਹਦੇ 'ਚ ਆਮ ਆਦਮੀ ਪਾਰਟੀ ਦਾ ਬੰਦਾ ਹੈ ਜੀ? ਸਾਰੇ ਇਹਨਾਂ ਦੇ ਬੰਦੇ ਨੇ ਜਿਹੜੇ ਅਕਾਲੀ ਦਲ ਦੇ ਵਿੱਚ ਲੀਡਰ ਰਹੇ ਨੇ, ਐਮਐਲਏ ਜਿਨ੍ਹਾਂ ਨੂੰ ਬਣਾਇਆ ਹੈ, ਜਿਨ੍ਹਾਂ ਨੂੰ ਚੇਅਰਮੈਨ ਬਣਾਇਆ ਹੈ, ਜਿਨ੍ਹਾਂ ਨੂੰ ਮੰਤਰੀ ਬਣਾਇਆ ਹੈ, ਉਹੀ ਤਾਂ ਬੰਦੇ ਨੇ ਸੱਤ ਮੈਂਬਰੀ ਕਮੇਟੀ 'ਚ। ਨਾ ਤਾਂ ਅਸਮਾਨ ਤੋਂ ਉਤਾਰਿਆ, ਨਾ ਪਤਾਲ।
ਇਹ ਸਨ ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਜੋ ਇਹ ਗੱਲ ਕੀਤੀ ਹੈ ਕਿ ਦੋ ਦਸੰਬਰ ਦੇ ਜੋ ਹੁਕਮਨਾਮੇ ਫਸੀਲ ਤੋਂ ਕੀਤੇ ਉਹਨਾਂ ਨੂੰ ਇਨਵਿਨ ਲਾਗੂ ਕਰਾਵਾਂਗੇ, ਭਾਵੇਂ ਮੈਨੂੰ ਸ਼ਹੀਦੀ ਦੇਣੀ ਪੈ ਜਾਵੇ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਮਨਜੋਤ ਚਾਹਲ ਨਾਲ ਅਮਨਦੀਪ ਸਿੰਘ।